ਹਾਂਜੀ ਸਤਿਕਾਰਯੋਗ ਸਾਥੀਓ, ਮੈਨੂੰ ਅੱਜ P G I ਆਉਣਾ ਪਿਆ ਰਾਤ ਤੇ, ਤੇ ਇੱਥੇ ਮੈਂ ਕੋਸ਼ਿਸ਼ ਕੀਤੀ ਵੀ ਕੋਲ ਨਾ ਸਰਚ ਵਿੱਚ ਮਿਲਿਆ ਕਿ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਸਾਹਿਬ ਇੱਥੇ ਹੈਗਾ ਤੇ ਮੈਂ ਦਰਸ਼ਨ ਕਰਨ ਆਇਆ ਤੇ ਦੇਖ ਕੇ ਬਹੁਤ ਵਧੀਆ ਲੱਗਾ। ਤੁਸੀਂ ਵੀ ਦੇਖੋ, ਚੰਡੀਗੜ੍ਹ ਦੇ P G I ਦੇ ਬਿਲਕੁਲ ਕੋਲ ਆ, ਸੈਕਟਰ ਬਾਰਾਂ ਦੇ ਵਿੱਚ। ਔਰ ਇਹ ਇੱਥੇ ਗੁਰੂ ਰਵਿਦਾਸ ਭਵਨ ਜਿਹੜਾ ਇਹਨਾਂ ਨੇ ਬਣਾਇਆ, ਉਹ ਤੁਹਾਨੂੰ ਇਹਦੇ ਦਰਸ਼ਨ ਕਰਵਾਉਂਦੇ ਆ। ਔਰ ਇਹ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੈਂਸ ਗੇਟ, ਤੇ ਦੇਖ ਕੇ ਤੁਹਾਨੂੰ ਅੱਗੇ ਪਤਾ ਲੱਗ ਗਿਆ ਹੋਣਾ ਵੀ ਕਿੱਦਾਂ
ਗੁਰਾਂ ਦਾ ਜਾਵੇ ਸਿਰ ਉਡਾਈ, ਜੀਆ ਮੇਲ ਹਰ ਗਿਆ ਧਰ ਕੇ ਦੂਜੀ ਰੰਗਤ ਲਾਲ।
ਆਪਣੇ ਰਹਿਬਰਾਂ ਮਹਾਂਪੁਰਸ਼ਾਂ ਦਾ ਜਿਹੜਾ ਇਹਨਾਂ ਨੇ ਇੱਥੇ।
ਮਨ ਹਰਿ ਸ਼ਬਦ ਸੁਣੇ ਮਨ ਥਿਰ ਕਰ, ਮਿਟ ਗਏ ਸਰਬ ਅੰਦੇਸੇ। ਕਿਵ ਲਾਗੀ ਹਰ ਕੇਸੇ। ਪੂਰੇ ਸੁਰ ਤੇ ਸ਼ਬਦ ਸਚ ਪਾਇਆ, ਰਤਨ ਅਮੋਲਕ ਮੀਤਾ। ਸੁਣ ਧਿਆਈ ਮਨ ਮਸਤ ਦੀਵਾਨਾ, ਸ਼ਬਦ ਗੁਰਾਂ ਨੇ ਕੀਤਾ। ਮਹਾਵਾਕ ਸੁਣ ਸੁਣ ਕੇ ਗੁਰੂ ਦੇ, ਸ਼ਰਧਾ ਪ੍ਰੀਤ ਮਨ ਆਵੈ। ਕਹਿ ਰਵਿਦਾਸ ਤੇ ਹੈ ਲਾਭ ਪਹਿਲੜੀ।
ਔਰ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਜਿਹੜਾ ਦਰਬਾਰ ਹਾਲ ਆ, ਉਸ ਤੋਂ ਬਾਹਰ ਇੱਧਰ ਦੇਖੋ ਵੀ ਇਹਨਾਂ ਨੇ ਸੰਗਤ ਦੇ ਰਹਿਣ ਵਾਸਤੇ ਪੂਰਾ ਜਿਹੜਾ ਆ ਪ੍ਰਬੰਧ ਕੀਤਾ ਹੋਇਆ। ਜੇ ਕਿਸੇ ਨੇ ਰਾਤ ਤੇ ਸੌਣ ਪੈਣ ਆਉਣਾ ਹੋਵੇ ਤਾਂ ਇੱਥੇ ਤੁਸੀਂ ਆ ਸਕਦੇ ਆ, ਤੁਹਾਨੂੰ ਕਮਰਾ ਮਿਲੂਗਾ। ਆਪਣੀ ਜਿਹੜੀ I D proof ਆ ਉਹ ਨਾਲ ਲੈ ਕੇ ਆਓ। ਇੱਥੇ ਸੰਗਤ ਦੇਖੋ ਅੰਦਰ ਪੈਂਦੀ ਬੈਠਦੀ ਆ। ਇਹ ਸਾਰੇ ਹਾਲ ਬਣੇ ਹੋਏ ਆ ਔਰ ਆਪਣੇ ਰਹਿਬਰਾਂ ਮਹਾਂਪੁਰਸ਼ਾਂ ਦੀਆਂ ਦੇਖੋ ਫੋਟੋਆਂ ਇੱਥੇ ਇਹਨਾਂ ਨੇ। ਔਰ ਸਭ ਤੋਂ ਵੱਡੀ ਗੱਲ ਕਿ ਇੱਥੇ ਇਹਨਾਂ ਸਾਰੇ ਰਹਿਬਰਾਂ ਮਹਾਂਪੁਰਸ਼ਾਂ ਦੇ ਨਾਲ ਨਾਲ ਉਹਨਾਂ ਨੇ ਦੇਖੋ ਫਾਤਿਮਾ ਸ਼ੇਖ, ਨਰਾਇਣਾ ਗੁਰੂ, ਬਾਬਾ ਸਾਹਿਬ ਅੰਬੇਡਕਰ, ਰਮਾਬਾਈ ਅੰਬੇਡਕਰ, ਸਾਹਿਬ ਕਾਂਸ਼ੀ ਰਾਮ ਜੀ ਔਰ ਫੂਲਨ ਦੇਵੀ ਜੀ, ਇਹਨਾਂ ਦੀ ਫੋਟੋ ਵੀ ਇਹਨਾਂ ਨੇ ਇੱਥੇ ਲਗਾ ਰੱਖੀ ਆ। ਔਰ ਇੱਧਰ ਸੌਣ ਪੈਣ ਦੇ ਵਾਸਤੇ ਸੰਗਤ ਦੇ ਵਾਸਤੇ ਬਹੁਤ ਸੋਹਣਾ ਪ੍ਰਬੰਧ ਜਿਹੜਾ ਆ ਉਹ ਕੀਤਾ ਹੋਇਆ। ਬਾਥਰੂਮ ਬਹੁਤ ਵਧੀਆ। ਸੋ ਸੰਗਤ ਨੂੰ ਬੇਨਤੀ ਹੈ ਕਿ ਜੇ ਕਿਸੇ ਨੇ ਵੀ ਇੱਥੇ ਆਉਣਾ ਹੋਵੇ, ਜਦੋਂ ਵੀ P G I ਕਦੇ ਵੈਸੇ ਤਾਂ ਕਦੇ ਕਿਸੇ ਨਾਲ ਇਹੋ ਜਿਹਾ ਕੁਛ ਚਾਂਸ ਹੋਵੇ ਨਾ, ਪਰ ਫਿਰ ਵੀ ਜੇ ਕਿਤੇ ਜ਼ਿੰਦਗੀ 'ਚ ਆਉਣ ਦਾ ਮੌਕਾ ਬਣੇ ਤਾਂ ਬਿਲਕੁਲ P G I ਦੇ ਕਾਰਡੀਓਲੋਜੀ ਜਿਹੜਾ ਵਿਭਾਗ ਆ ਉਹਦੇ ਤੋਂ ਲਗਭਗ ਅੱਧਾ ਕਿਲੋਮੀਟਰ ਅੱਗੇ ਜਾ ਕੇ ਇਹ ਇਹਨਾਂ ਨੇ ਬਣਾਇਆ ਹੋਇਆ।
ਸੋ ਬਹੁਤ ਸੋਹਣਾ ਦਰਬਾਰ ਹਾਲ ਔਰ ਇੱਥੇ ਲੰਗਰ ਦੀ ਪੂਰੀ ਵਿਵਸਥਾ ਹੈ, ਚਾਹ ਪਾਣੀ ਦੀ ਤੁਸੀਂ ਪੀ ਸਕਦੇ ਆ। ਔਰ ਗੁਰਦੁਆਰਾ ਸਾਹਿਬ ਦੇ ਨਾਲ ਦੂਸਰੇ ਪਾਸੇ ਛੇਵੀਂ ਪਾਤਸ਼ਾਹੀ ਜੀ ਦਾ ਗੁਰਦੁਆਰਾ ਆ, ਜਿੱਥੇ ਕਿ ਸੌਣ ਪੈਣ ਦਾ ਵੀ ਵਧੀਆ ਪ੍ਰਬੰਧ ਆ ਔਰ ਜਿਹੜਾ ਸੰਗਤ ਦੇ ਚਾਹ ਪਾਣੀ ਦਾ ਵੀ ਵਧੀਆ ਪ੍ਰਬੰਧ ਉਹਨਾਂ ਨੇ ਜਿਹੜਾ ਆ ਉਹ ਕੀਤਾ ਹੋਇਆ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।